ਕਦੇ ਠੱਗੀ ਵੱਜਣ ਤੋਂ ਬਾਅਦ ਅੱਖਾਂ ਦੇ ਵਿੱਚ ਆਏ ਸੀ ਹੰਝੂ, ਅੱਜ ਉਸੇ ਹੀ ਬੈਂਕ ਦੇ ਵਿੱਚ ਪੈਸੇ ਵਾਪਸ ਆਉਣ ਤੇ ਅੱਖਾਂ ਦੇ ਵਿੱਚ ਫੇਰ ਵੀ ਆਏ ਖੁਸ਼ੀ ਦੇ ਹੰਝੂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੀ ਐਸਬੀਆਈ ਬੈਂਕ ਦੇ ਵਿੱਚ ਕਰੋੜਾਂ ਦਾ ਘਪਲਾ ਹੋਇਆ ਸੀ। ਇੱਕ ਅਧਿਕਾਰੀ ਵੱਲੋਂ ਲੋਕਾਂ ਨਾਲ ਕਰੋੜਾਂ ਦੀ ਠੱਗੀ ਮਾਰੀ ਗਈ ਸੀ, ਜਿਸ ਤੋਂ ਬਾਅਦ ਬੜੀ ਹੜਕੰਪ ਵੱਜੀ ਸੀ ਅਤੇ ਲੋਕਾਂ ਦਾ ਰੋ ਰੋ ਬੁਰਾ ਹਾਲ ਸੀ, ਕਿਉਂਕਿ ਲੋਕਾਂ ਨਾਲ ਠੱਗੀ ਵੱਜ ਚੁੱਕੀ ਸੀ। ਜਿਸ ਤੋਂ ਬਾਅਦ ਇਸ ਵਿੱਚ ਬੈਂਕ ਵੱਲੋਂ ਕਿਹਾ ਗਿਆ ਸੀ ਕਿ ਨੱਬੇ ਦਿਨਾਂ ਦੇ ਵਿੱਚ ਉਹਨਾਂ ਦੇ ਪੈਸੇ ਵਾਪਸ ਮਿਲ ਜਾਣਗੇ ਅਤੇ ਦੂਜੇ ਪਾਸੇ ਠੱਗੀ ਮਾਰਨ ਵਾਲੇ ਵਿਅਕਤੀ ਨੂੰ ਵੀ ਪੁਲਿਸ ਵੱਲੋਂ ਫੜ ਲਿਆ ਗਿਆ ਸੀ। ਅਤੇ ਹੁਣ ਖੁਸ਼ਖਬਰੀ ਆਈ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨਾਲ ਠੱਗੀ ਵੱਜੀ ਸੀ, ਕਿਉਂਕਿ ਉਹਨਾਂ ਦੇ ਪੈਸੇ ਵਾਪਸ ਆਉਣੇ ਸ਼ੁਰੂ ਹੋ ਚੁੱਕੇ ਨੇ। ਪਹਿਲੇ ਹਫ਼ਤੇ ਵਿੱਚ ਹੀ ਕਰੀਬ ਲੋਕਾਂ ਦਾ ਪੱਚੀ ਲੱਖ ਰੁਪਇਆ ਵਾਪਸ ਹੋ ਚੁੱਕਿਆ ਹੈ। ਅੱਜ ਉਸੇ ਬੈਂਕ ਵਿੱਚ ਖੜ ਕੇ ਜਿਨ੍ਹਾਂ ਲੋਕਾਂ ਨਾਲ ਠੱਗੀ ਵੱਜੀ ਸੀ, ਉਹਨਾਂ ਨੇ ਬੈਂਕ ਵਾਲਿਆਂ ਦਾ ਧੰਨਵਾਦ ਕੀਤਾ ਕਿ ਉਹਨਾਂ ਦੇ ਪੈਸੇ ਵਾਪਸ ਆ ਰਹੇ ਨੇ ਅਤੇ ਜਿੱਥੇ ਉਹਨਾਂ ਨੂੰ ਬਣਦਾ ਵਿਆਜ ਮਿਲਿਆ ਤੇ ਨਾਲ ਦੀ ਨਾਲ ਇੱਕ ਪਰਸੈਂਟ ਹੋਰ ਬੈਂਕ ਵੱਲੋਂ ਉਹਨਾਂ ਨੂੰ ਵਾਧਾ ਦਿੱਤਾ ਗਿਆ ਹੈ, ਕਿਉਂਕਿ ਉਹ ਜੋ ਖੱਜਲ ਖਰਾਬੀ ਹੈ ਉਹਨਾਂ ਨੂੰ ਉਹ ਵੀ ਮਿਲੀ ਹੈ। ਹੁਣ ਜਿਸ ਕਾਰਨ ਕਈਆਂ ਦੇ ਅੱਖਾਂ ਦੇ ਵਿੱਚ ਹੁਣ ਖੁਸ਼ੀ ਨਾਲ ਹੰਝੂ ਆਏ ਸਨ, ਕਿਉਂਕਿ ਉਹਨਾਂ ਨੇ ਉਮੀਦ ਛੱਡ ਦਿੱਤੀ ਸੀ, ਪਰ ਉਹਨਾਂ ਨੂੰ ਹੁਣ ਪੈਸੇ ਵਾਪਸ ਮਿਲਣੇ ਸ਼ੁਰੂ ਹੋ ਚੁੱਕੇ ਨੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਬੈਂਕ ਦੇ ਮੈਨੇਜਰ ਦਾ ਕਹਿਣਾ ਹੈ ਕਿ ਸ਼ੁਰੂਆਤ ਹੋ ਚੁੱਕੀ ਹੈ, ਜਿਵੇਂ ਜਿਵੇਂ ਸਾਰੇ ਹੀ ਲੋਕਾਂ ਦੇ ਪੈਸੇ ਵਾਪਸ ਹੋਣਗੇ ਅਤੇ ਉਹਨਾਂ ਦਾ ਜਿਹੜਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇਗਾ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਬੈਂਕ ਵਿੱਚ ਪਹੁੰਚੇ ਹੋਏ ਲੋਕ ਅਤੇ ਬੈਂਕ ਮੈਨੇਜਰ।
ਬਲਜਿੰਦਰ ਕੌਰ ਹੈ ਜੀ।
ਜੀ ਜੀ, ਕੀ ਕਹਿਣਾ ਜੀ, ਪਿਛਲੇ ਸਮੇਂ ਜੋ ਬੈਂਕ ਦੇ ਇੱਕ ਮੁਲਾਜ਼ਮ ਨੇ ਠੱਗੀ ਮਾਰੀ ਸੀ, ਤੁਹਾਡੇ ਪੈਸੇ ਕਿੰਨੇ ਕੁ ਉਹਦੇ ਵਿੱਚ ਕੱਟੇ ਗਏ ਸੀਗੇ?
ਉਹਦੇ ਵਿੱਚ ਤਾਂ ਸਾਰਾ ਖਾਤਾ ਹੀ ਖਾਲੀ ਕਰਤਾ ਜੀ, ਐਫ ਡੀਆਂ ਸੀਗੀਆਂ ਸਾਡੀਆਂ।
ਕਿੰਨੇ ਪੈਸੇ ਸੀ ਅੰਦਾਜ਼ਾ ਜੀ?
ਮੇਰਾ ਪੰਜ ਲੱਖ ਸੀਗਾ ਜੀ, ਮੇਰੇ ਘਰ ਵਾਲੇ ਦਾ ਤਿੰਨ ਲੱਖ ਸੀ, ਐਫ ਡੀਆਂ ਸੀ ਇਹਨਾਂ ਦੇ। ਹਾਂਜੀ।
ਅੱਠ ਲੱਖ ਰੁਪਏ ਸੀ ਦੋਵਾਂ ਦਾ?
ਹਾਂਜੀ।
ਵਾਪਸ ਆ ਗਏ ਤੁਹਾਡੇ ਪੈਸੇ ਹੁਣ?
ਹਾਂਜੀ, ਵਾਪਸ ਆ ਗਏ।
ਖਾਤਿਆਂ 'ਚ?
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਖਾਤੇ 'ਚ ਪੈਸੇ ਵਾਪਸ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਆ ਜੀ ਸਾਰੇ ਸਟਾਫ ਦਾ।
ਲੱਗਦਾ ਸੀਗਾ ਮਾਤਾ ਵੀ ਪੈਸੇ ਮੁੜਨਗੇ?
ਨਹੀਂ ਜੀ, ਕੋਈ ਵਿਸ਼ਵਾਸ ਨਹੀਂ ਸੀ।
ਨਹੀਂ ਸੀ।
ਨਹੀਂ ਜੀ, ਅਸੀਂ ਬਹੁਤ ਜਮਾਂ ਸਿਰ ਸਿੱਟ ਕੇ ਪੈ ਗਏ ਸੀ, ਕੁਛ ਨਹੀਂ ਮਿਲਦਾ, ਸਾਡਾ ਖਾਤਾ ਹੀ ਖਾਲੀ ਕਰਤਾ।
ਤੇ ਜਿਹੜੇ ਹੋਰ ਖਾਤਾ ਧਾਰਕਾਂ ਦੇ ਨਾਲ ਫਰਾਡ ਹੋਇਆ, ਤੁਹਾਡੇ ਨਾਲ ਹੋਇਆ, ਉਹਨਾਂ ਦੇ ਜਿਨ੍ਹਾਂ ਦੇ ਹਾਲੇ ਤੱਕ ਪੈਸੇ ਨਹੀਂ ਆਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਤਾਂ ਕਵਾਂਗੇ ਜੀ ਸਾਡੇ ਵਾਪਸ ਆ ਗਏ, ਤੁਹਾਡੇ ਵੀ ਆ ਜਾਣਗੇ।
ਭਰੋਸਾ ਰੱਖਣਾ ਚਾਹੀਦਾ।
ਹਾਂਜੀ, ਭਰੋਸਾ।
ਅਸੀਂ ਸਰ
ਹਾਂਜੀ,
ਇੰਨੀ ਵਾਰ ਇੰਨੀ ਵਾਰ ਥੋੜ੍ਹਾ।
ਸਰ ਸਾਡਾ ਇਕਾਨਵੇਂ ਹਜ਼ਾਰ ਵਾਪਸ।
ਇੱਕ ਮਿੰਟ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਅਹ ਕੀ ਕਹਿਣਾ, ਤੁਹਾਡੇ ਕਿੰਨੇ ਪੈਸੇ ਸੀ ਤੇ ਹੁਣ ਵਾਪਸ ਆ ਚੁੱਕੇ ਹੋ?
ਸਰ, ਸਾਡਾ ਇਕਾਨਵੇਂ ਹਜ਼ਾਰ ਸੀਗਾ ਅਤੇ ਨਾਲ ਸਮੇਤ ਵਿਆਜ ਆਇਆ ਜੀ ਅਤੇ ਇਕਾਨਵੇਂ ਹਜ਼ਾਰ ਤਿੰਨ ਸੌ ਰੁਪਈਆ ਜੀ, ਜੋ ਕਿ ਆਪਣਾ ਵਿਆਜ ਸਮੇਤ ਇੱਕ ਪਰਸੈਂਟ ਵੱਧ ਹੀ ਹੈ ਵਿਆਜ ਜੀ।
ਆਸ ਸੀਗੀ ਵੀ ਪੈਸੇ ਮੁੜ ਆਉਣਗੇ?
ਨਹੀਂ, ਆਸ ਤਾਂ ਨਹੀਂ ਸੀ ਜੀ।
ਹੁਣ ਕਿਵੇਂ ਦਾ ਲੱਗ ਰਿਹਾ ਅੱਜ ਤੁਹਾਨੂੰ, ਤੁਹਾਡੇ ਜਿਹੜੇ ਪੈਸੇ ਹੱਕ ਦੇ ਸੀ ਉਹ ਵਾਪਸ ਮੁ- ਮੁੜੇ ਆ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਬ੍ਰਾਂਚ ਨੇ ਕਿੰਨਾ ਕੁ ਸਾਥ ਦਿੱਤਾ?
ਬਹੁਤ ਸਾਥ ਦਿੱਤਾ ਸਾਡਾ ਜੀ।
ਅੱਗੇ ਤੋਂ ਜਾਣੀ ਕਿ ਬ੍ਰਾਂਚ ਨਾਲ ਜੁੜੇ ਰਹੋਗੇ ਤੁਸੀਂ ਇਸ ਨਾਲ?
ਹਾਂਜੀ ਹਾਂਜੀ, ਪੂਰੇ ਜੁੜੇ ਰਵਾਂਗੇ ਜੀ।
ਜਲੰਧਰ ਸਿੰਘ ਜੀ।
ਅੱਛਾ ਜੀ, ਅਹ ਕੀ ਕਹਿਣਾ ਹੈਗਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਕੌਣੀ ਦੇ ਰਹਿਣ ਵਾਲੇ ਜੀ।
ਅੱਛਾ ਜੀ।
ਕਿੰਨੇ ਪੈਸੇ ਦਾ ਤੁਹਾਡੇ ਨਾਲ ਜਿਹੜੇ ਧੋਖਾਧੜੀ ਤੇ ਵਾਪਸ ਆ ਗਏ ਹੁਣ?
ਤਿੰਨ ਤਿੰਨ ਲੱਖ ਦਾ ਹੋਇਆ ਸੀ ਜੀ। ਹਾਂ, ਵਾਪਸ ਆ ਗਏ।
ਕਿਵੇਂ ਬੈਂਕ ਦੇ ਵਿੱਚ ਲਿਮਟ ਦੀ ਸੀ ਜਾਂ ਕੋਈ ਐਫ ਡੀ ਕਰਵਾਈ ਸੀ?
ਐਫ ਡੀ ਸੀ ਸਾਡੀ ਜੀ। ਹਾਂ ਹਾਂ, ਸਾਡਾ ਤਾਂ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤਾਂ ਇਹਨਾਂ ਦਾ ਵੀ ਜਿਹੜੇ ਸਾਡੇ ਮੋੜ 'ਤੇ ਆ, ਟੈਨਸ਼ਨ ਬਹੁਤ ਸੀ।
ਉਮੀਦ ਨਹੀਂ ਸੀ?
ਆਹ ਜਿ- ਜਿਹਨੇ ਤੁਹਾਡੇ ਨਾਲ ਧੋਖਾ ਕੀਤਾ ਸੀਗਾ ਉਹਨਾਂ ਤੇ ਵੀ ਕਾਰਵਾਈ ਹੋ ਗਈ ਆ, ਉਹ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਉਹ ਤਾਂ ਜੀ ਵੇਖਦੇ ਮੂੰਹ ਨਹੀਂ ਤਾਂ ਚੱਕਦਾ ਸੀ। ਗਏ ਸੀ ਇੱਕ ਦਿਨ ਇੱਥੇ ਜੇ ਸਾਧਿਕ ਕਿਸਾਨ, ਉਹਦਾ ਮੂੰਹ ਨਹੀਂ ਤਾਂ ਚੱਕਦਾ ਜੀ, ਇੱਥੇ ਬੈਠਾ ਹੀ ਖੁਰਚੀ ਜਾਂਦਾ। ਹਾਂ, ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਇਹਨਾਂ ਬੈਂਕਾਂ ਦਾ, ਬਹੁਤ ਵਧੀਆ ਸਾ- ਸਾਥ ਨਿਭਾਇਆ ਸਾਡਾ ਉਹਨਾਂ ਦਾ। ਹਾਂ,
ਜਿਵੇਂ ਇੱਕ ਤਰ੍ਹਾਂ ਦੇ ਨਾਲ ਇਸ ਏਰੀਏ ਦੇ ਲੋਕਾਂ ਦਾ ਭਰੋਸਾ ਜਿਹਾ ਟੁੱਟ ਗਿਆ ਸੀ ਬੈਂਕ ਤੋਂ।
ਜਮਾਂ ਟੁੱਟ ਗਿਆ ਸੀ ਜੀ। ਕਿੱਥੇ ਜੇ ਮਿਹਨਤ ਕਰਕੇ ਦੇ ਆਉਣਾ ਸੀ ਜੀ, ਤੇ ਕਿਤੇ ਇਹਨਾਂ ਜਿਹੜੇ ਉਹਦੇ ਦਾ ਦਿਨ ਰਾਤ ਜਿਹੜੇ ਬੈਠੇ ਰਹਿੰਦੇ ਆ, ਐਂ ਕਾ ਸਿਰ ਵੱਢ ਲੈਂਦੇ ਜਦੋਂ ਕਾਗਜ਼ ਆ ਕੇ ਫੜਦੇ ਸੀ, ਸਿਰ ਦੁਖਣ ਲੱਗ ਜਾਂਦਾ ਉਹਨਾਂ ਚਿਰ ਰੱਖਦੇ ਸੀ। ਹਾਂ ਹਾਂ, ਬੈਂਕ ਨਾਲ ਜੁੜੇ ਰਵਾਂਗੇ ਜੀ।
ਕਿਵੇਂ ਤੁਸੀਂ ਜੁੜੇ ਰਹੋਗੇ ਬੈਂਕ ਨਾਲ?
ਉਹਦੇ ਮੈਨੇਜਰ ਸਾਹਿਬ ਨੂੰ ਕਿਹਾ ਸੀ, ਉਹਦੇ ਹੱਸਦੇ ਸੀ, ਆਖਦੇ ਕਿਵੇਂ ਕਰੋਗੇ? ਮੈਂ ਕਿਹਾ ਤੁਹਾਡੇ ਨਾਲ ਹੀ ਅਸੀਂ, ਜਦੋਂ ਅੱਗੇ ਤੁਹਾਨੂੰ ਸਾਨੂੰ ਪੈ- ਪੈਸੇ ਮਿਲ ਗਏ ਆ ਅਤੇ ਹੁਣ ਵੀ ਤੁਹਾਡੇ ਨਾਲ ਹੀ ਰੱਖਾਂਗੇ ਇੱਥੇ ਜੀ।
ਪੈਸੇ ਸਮੇਤ ਵਿਆਜ ਵੀ ਦੇ
ਹਾਂ, ਮਿਲ ਗਏ ਜੀ। ਹਾਂਜੀ
ਇੱਕ ਵਾਰ ਵੇਖਿਆ ਕਿ ਹੁਣ ਅ, ਇੱਕ ਪਰਸੈਂਟ ਵੱਧ ਵੀ ਜਿਹਨੂੰ ਦਿੱਤਾ ਗਿਆ ਉਹ।
ਹਾਂਜੀ ਹਾਂਜੀ, ਇੱਕ ਬਾਅਦ ਮਿਲੇਗਾ ਜੀ। ਹਾਂਜੀ ਹਾਂ, ਇਹਨਾਂ ਦਾ ਸਾਨੂੰ ਆਪ ਟੈਲੀਫੋਨ ਕਰਕੇ ਦੱਸਦੇ ਆ ਵੀ ਆ ਜਾਓ, ਤੁਹਾਡੇ ਪੈਸੇ ਆ ਗਏ ਆ। ਹਾਂ।
ਮੀਤ ਸਿੰਘ।
ਵੀਰ ਸਿੰਘ ਜੀ, ਅ, ਤੁਹਾਡੇ ਕਿੰਨੇ ਕੁ ਪੈਸੇ ਸੀ ਜਦੋਂ ਇੱਥੇ ਠੱਗੀ ਵੱਜੀ ਹੈ?
ਅੱਠ ਲੱਖ ਰੁਪਈਆ ਸੀ।
ਅੱਛਾ ਜੀ।
ਤਿੰਨ ਲੱਖ
ਇੱਕ ਸੇਵਿੰਗ ਖਾਤਾ ਸੀ ਕਿ ਐਫ ਡੀ ਸੀ ਲਿਮਟ ਸੀ, ਕੀ ਹੈ?
ਐਫ ਡੀਆਂ ਸੀ, ਇੱਕ ਪੰਜ ਲੱਖ ਦੀ ਸੀ, ਇੱਕ ਤਿੰਨ ਲੱਖ ਦੀ।
ਹੂੰ।
ਹਾਂਜੀ ਹਾਂਜੀ ਹਾਂ।
ਆ ਗਈਆਂ ਪੈਸੇ ਖਾਤੇ 'ਚ ਆ ਗਏ ਆ?
ਹਾਂਜੀ, ਵਿਆਜ ਸਮੇਤ ਪਲੱਸ ਇੱਕ ਪਰਸੈਂਟ ਵੱਧ ਐਸ ਬੀ I bank ਨੇ ਦਿੱਤਾ।
ਦਿੱਤਾ ਹੈ।
ਹਾਂਜੀ।
ਆਸ ਸੀਗੀ ਪੈਸੇ ਮੁੜਨ ਦੀ?
ਆਸ ਤਾਂ ਸੀਗੀ, ਕਿਉਂਕਿ ਸਾਰਿਆਂ ਤੋਂ ਵੱਡੀ ਬੈਂਕ ਸੀ ਦੇਸ਼ ਦੀ। ਵਿਸ਼ਵਾਸ ਸੀਗਾ ਬੈਂਕ 'ਤੇ, ਅੱਗੇ ਤੋਂ ਵੀ ਇਹਨਾਂ ਨਾਲ ਜੁੜੇ ਰਹਾਂਗੇ। ਹਾਂਜੀ।
ਕਿਵੇਂ ਦਾ ਵੇਖਦੇ ਹੋ ਬੈਂਕ ਦਾ ਪ੍ਰਸ਼ਾਸਨ ਦਾ ਤੇ ਜਾਂ ਪ- ਜ਼ਿਲ੍ਹਾ ਪ੍ਰਸ਼ਾਸਨ ਦਾ ਕਾਰਵਾਈ, ਕਿਉਂਕਿ ਦੋਸ਼ੀ ਵੀ ਫੜਿਆ ਗਿਆ ਹੈਗਾ, ਸਾਰੀ ਕਾਰਵਾਈ ਹੁੰਦੀ ਹੈ ਤੇ ਤੁਹਾਡੇ ਵੀ ਪੈਸੇ ਵਾਪਸ ਆ ਗਏ ਆ?
ਹਾਂਜੀ ਹਾਂਜੀ ਦੋਸ਼ੀ ਹਾਂਜੀ, ਦੋਸ਼ੀਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਵੀ ਲੋਕਾਂ ਨਾਲ ਧੋਖਾ ਹੋਇਆ ਹੈ।
ਕਰਮਚਾਰੀ ਬਹੁਤ ਚੰਗੇ।
ਹਾਂਜੀ, ਐਸ ਬੀ I bank ਦੇ ਹੋਣ ਵਾਲੇ ਕਰਮਚਾਰੀ ਬਹੁਤ ਵਧੀਆ ਸਾਥ ਦੇ ਰਹੇ ਜੀ ਲੋਕਾਂ ਦਾ।
ਹੁਣ ਜਿਹੜਾ ਨਵਾਂ ਸਟਾਫ ਆਇਆ, ਤੁਹਾਨੂੰ ਕਿੰਨਾ ਕੁ ਰਿਸਪੌਂਸ ਦੇ ਰਿਹਾ, ਤੁਹਾਡੀ ਗੱਲਬਾਤ ਕਿਸ ਤਰ੍ਹਾਂ ਸੁਣਦਾ?
ਨਹੀਂ, ਬਹੁਤ ਵਧੀਆ ਡੀਲ ਕਰ ਰਹੇ ਜੀ ਲੋਕ।
ਨਹੀਂ, ਡੀਲਿੰਗ।
ਸਰ ਦੇਖੋ, ਜੋ ਅਸੀਂ ਕਸਟਮਰਸ ਨਾਲ ਵਾਅਦਾ ਕੀਤਾ ਸੀਗਾ ਵੀ ਅਠਾਰਾਂ ਤਰੀਕ ਤੱਕ ਪੇਮੈਂਟਾਂ ਸ਼ੁਰੂ ਕਰ ਦਾਂਗੇ, ਉਹ ਵਾਅਦੇ 'ਤੇ ਖਰੇ ਉਤਰੇ ਹਾਂ ਅਤੇ ਛੇ ਕਸਟਮਰਸ ਨੂੰ ਅਸੀਂ ਪੇਮੈਂਟ ਪਾ ਚੁੱਕੇ ਹਾਂ ਉਸ ਤਰੀਕ ਤੋਂ ਪਹਿਲਾਂ ਪਹਿਲਾਂ ਜੀ, ਉਸੇ ਤਰੀਕ ਨੂੰ ਹੀ।
ਅੰਦਾਜ਼ਾ ਲਗਭਗ ਕਿੰਨੀ ਪੇਮੈਂਟ ਆ ਜਿਹੜੀ ਖਾਤੇ 'ਚ ਪੈ ਗਈ ਹੈ?
ਸਰ, ਪੱਚੀ ਕੁ ਲੱਖ ਰੁਪਇਆ ਪੇਮੈਂਟ ਪੈ ਚੁੱਕੀ ਹੈ ਅਤੇ ਅਸੀਂ ਲੋਕਾਂ ਨੂੰ ਇਹ ਆਸ਼ਵਾਸਨ ਦੇ ਰਹੇ ਹਾਂ ਵੀ ਆਉਣ ਵਾਲੇ ਹਫ਼ਤਿਆਂ 'ਚ ਇਹ ਸਪੀਡ ਹੋਰ ਵੱਧ ਜਾਏਗੀ ਅਤੇ ਸਾਰਿਆਂ ਦਾ ਜੋ ਵੀ ਨੁਕਸਾਨ ਹੋਇਆ ਉਹਦੀ ਪੂਰੀ ਭਰਪਾਈ ਕੀਤੀ ਜਾਵੇਗੀ।
ਟੋਟਲ ਕਿੰਨੇ ਕੁ ਪੈਸਿਆਂ ਦਾ ਲੱਗਿਆ ਹੈਗਾ ਜਿਹੜਾ ਲੋਕਾਂ ਦਾ ਫਰਾਡ ਹੋਇਆ ਸੀਗਾ ਲੋਕਾਂ ਦਾ?
ਸਰ ਦੇਖੋ, ਹਾਲੇ ਕਾਰਵਾਈ ਪੂਰੀ, ਜਿਹੜੀਆਂ ਕੰਪਲੇਂਟਸ ਆਈਆਂ ਹਾਲੇ ਐਂਡ ਤੱਕ ਹਾਲੇ ਪਹੁੰਚੇ ਨਹੀਂ ਹੈ। ਫਿਰ।
ਉਹਦੇ ਵਿੱਚ ਹੁਣ ਮੰਨ ਲਓ ਜਿਹੜੇ ਹੈਗੇ ਆ, ਜਿਹੜੇ ਪਹਿਲ ਦੇ ਆਧਾਰ ਤੇ ਹੋਈ ਜਾਂਦੇ ਆ, ਉਹਨਾਂ ਨੂੰ ਪਾਈ ਜਾਂਦੇ ਖਾਤੇ?
ਹਾਂਜੀ ਹਾਂਜੀ ਸਰ, ਉਹ ਆਪਾਂ ਨਾਲ ਦੀ ਨਾਲ ਕਸਟਮਰਸ ਨੂੰ ਬੁਲਾ ਕੇ ਪੂਰੀ ਤਸੱਲੀ ਕਰਵਾ ਕੇ ਵੀ ਉਹਨਾਂ ਦੇ ਖਾਤਿਆਂ 'ਚ ਪਹਿਲਾਂ ਪੁੱਛੀਦਾ ਵੀ ਟ੍ਰਾਂਜੈਕਸ਼ਨਾਂ ਵੀ ਇਹ ਕੀ ਸਿਸਟਮ ਹੈ, ਉਸ ਤੋਂ ਬਾਅਦ ਹੀ ਆਪਾਂ ਪੂਰਾ ਵੇਰਵਾ ਦਿੰਦੇ ਹਾਂ।
ਤੇ
ਦੇਖਿਆ ਇੱਕ ਵਾਰ ਇਸ ਵਾਰ ਇੱਕ ਪਰਸੈਂਟ ਬੈਂਕ ਵੱਧ ਵੀ ਦੇ ਰਹੀ ਹੈ, ਉਹਦਾ ਕੀ ਕਾਰਨ ਹੈ ਜੀ?
ਸਰ ਦੇਖੋ, ਇੱਕ ਤਾਂ ਵਿਆਜ ਜਿਵੇਂ ਕਸਟਮਰਸ ਕਹਿ ਰਹੇ ਸਾਡੀ ਐਫ ਡੀ ਸੀ, ਜਿਹੜੇ ਦਿਨ ਤੋਂ ਉਹਨਾਂ ਦੀ ਐਫ ਡੀ ਸ਼ੁਰੂ ਹੋਈ ਸੀਗੀ ਉਹਦਾ ਉਹਨਾਂ ਵਿਆਜ ਪਲੱਸ ਇੱਕ ਪਰਸੈਂਟ ਜ਼ਿਆਦਾ, ਤਾਂ ਕਿ ਜੋ ਸਾਡੇ ਕਰਕੇ ਬੈਂਕ ਕਰਕੇ ਉਹਨਾਂ ਨੂੰ ਦਿੱਕਤ ਆਈ ਹੈ ਤਾਂ ਉਸ ਕਰਕੇ ਉਹਨਾਂ ਦੀ ਭਰਪਾਈ ਪੂਰੀ ਕਰ ਰਹੇ ਹਾਂ ਵੀ ਉਹਨਾਂ ਨੂੰ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾ ਰਹੀ ਹੈ ਸਰ।
ਅ, ਜਿਹੜੇ ਹੋਰ ਲੋਕਾਂ ਦੇ ਜਿਨ੍ਹਾਂ ਦੇ ਹਾਲੇ ਪੈਸੇ ਆਏ ਨਹੀਂ, ਜਿਨ੍ਹਾਂ ਦੀ ਜਾਂਚ ਚੱਲ ਰਹੀ ਹੈ, ਉਹਨਾਂ ਨੂੰ ਕੀ ਆਸ਼- ਆਸ਼ਵਾਸਨ ਦੇਣਾ ਚਾਹੋਗੇ?
ਸਰ ਆਸ਼ਵਾਸਨ ਇਹੀ ਹੈ, ਜਿਵੇਂ ਇਹਨਾਂ ਦੇ ਪੇਮੈਂਟ ਆ ਗਈ ਹੈ ਉਵੇਂ ਹੀ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਵਿੱਚ, ਵੈਸੇ ਬੈਂਕ ਨੇ ਨੱਬੇ ਦਿਨ ਦਾ ਟਾਈਮ ਦਿੱਤਾ ਪੂਰੀ ਕੰਪਲੇਂਟਸ ਨੂੰ ਡੀਲ ਕਰਨ ਵਾਸਤੇ, ਤਾਂ ਜਿਹੜੀ ਪੇਮੈਂਟ ਅਸੀਂ ਇਹਨਾਂ ਨੂੰ ਜਿਵੇਂ ਦਿੱਤੀ ਹੈ ਸਮੂਥ ਵੇ ਨਾਲ, ਅਤੇ ਉਵੇਂ ਹੀ ਆਉਣ ਵਾਲੇ ਹਫ਼ਤਿਆਂ 'ਚ ਇਹ ਸਪੀਡ ਹੋਰ ਵੀ ਵੱਧ ਜਾਏਗੀ ਅਤੇ ਸਾਰਿਆਂ ਨੂੰ ਭੁਗਤਾਨ ਕਰ ਦਿੱਤਾ ਜਾਵੇਗਾ।